ਚਲੋ ਸੀ ਅੰਦਰ ਗਏ ਜਦੋਂ ਮੈਂ ਜਾ ਕੇ ਅੰਦਰ ਪੁੱਛਿਆ ਮੈਂ ਬਈ ਐਂ ਗੱਲ ਕੋਈ ਝੂਠੀ ਹੋ ਸਕਦੀ ਹੈ ਅਸਲ ਵਿੱਚ ਇਹ ਬੰਦੇ ਕਹਿੰਦੇ ਉਸ ਮੁਲਾਜ਼ਮਾਂ ਤੇ ਦਾਨੂ ਦਿੱਥੇ ਆਹ ਹਰਕਤ ਇਹ ਕਰਦੇ ਆ ਕਰੋਨਾ ਦੇ ਉੱਥੇ ਉੱਥੋਂ ਵਾਲੇ ਮੁਲਾਜ਼ਮ ਵੀ ਸਾਡੇ ਨਾਲ ਪਏ ਉਹ ਵੀ ਦਾਨੂ ਨਾਲ ਪੁੱਛ ਸੀ ਹਾਂ ਕਹਿੰਦੇ ਹਾਂ ਹਾਂ ਇਹ ਤਾਂ ਪੁਲਿਸ ਮੁਲਾਜ਼ਮ ਹੈ ਤੁਸੀਂ ਕਿਵੇਂ ਐਂ ਗੋਲਾਂ ਖੜੀਆਂ ਖੜੀਆਂ ਕਰਕੇ ਗੱਲ ਕਰਦੇ ਮਾ ਸਾਨੂੰ ਉਹ ਪੁੱਛਿਆ ਤਾਂ ਬੋਲਦੇ ਤਾਂ ਉਹਦੇ ਕੋਲ ਆ ਨਹੀਂ ਉਹ ਜੇ ਮਰਾਜਾ ਕਰਾਉ ਇਹਨਾਂ ਨੂੰ ਮਰਾਜਾ ਕਰਾਉਣ ਲਈ ਕਿਤੇ ਤਾਂ ਆਪ ਦਾਰੂ ਨਾਲ ਬੱਤਾਂ ਹੁੰਦੇ ਸਾਰੇ ਤਾਂ ਉਸ ਤੋਂ ਬਾਅਦ ਚਲੋ ਉਸੇ ਫਿਰ ਉਹ ਜਿਹੜਾ ਮੁੰਡਾ ਸਾਨੂੰ ਗਾਲ ਕੱਢ ਕੇ ਗਿਆ ਤੇ ਉਹ ਮੁੰਡਾ ਕਹਿੰਦਾ ਬਾਈ ਚਲੋ ਮੈਂ ਯਾਰ ਮਾਫੀ ਮੰਗਦਾ ਮੈਂ ਤਾਂ ਗਲਤੀ ਹੋ ਗਈ ਯਾਰ ਜੀ ਤੇ ਅਸੀਂ ਕੋਈ ਕਿਸੇ ਦਾ ਪੁਲਿਸ ਮੁਲਾਜ਼ਮ ਕਹਿੰਦਾ ਰਿਟਾਇਰ ਹੋਇਆ ਸੀ ਜੀ ਤੇਗ ਚੰਦ ਪਤਨ ਕੀ ਨਾਮ ਲੱਗੇ ਜੀ ਕਨੇਸ ਦੀ ਪਾਰਟੀ ਤੋਂ ਬਾਅਦ ਸੀ ਜੇ ਖਾਦੀ ਦਿੱਤੀ ਹੋ ਗਿਆ ਸੀ ਮੈਨਾਂ ਜਦੋਂ ਯਾਰ ਖਾਦੀ ਦਿੱਤੀ ਹੋ ਗਿਆ ਮਨ ਨੂੰ ਤੁਸੀਂ ਇਹਦਾ ਗੰਦਾ ਇਸ਼ਾਰਾ ਕਰਦੇ ਕੁੜੀਆਂ ਵੀ ਬੈਠੀਆਂ ਹੁੰਦੀਆਂ ਵੀ ਵਾਰੀ ਨਾਲ ਕਿਸੇ ਨਾਲ ਕੋਈ ਨਾ ਕੋਈ ਮਨ ਨੂੰ ਅਸੀਂ ਸੀਗੇ ਮੇਰੇ ਨਾਲ ਗੱਲ ਮੈਂ ਮੋਢਾ ਛੱਟ ਦੇ ਵਿੱਚ ਕੋਈ ਇਹ ਜਿਹੀ ਨਹੀਂ ਕੀ ਵਾਪਰ ਜੀ ਚਲੋ ਕਹਿੰਦੇ ਭਈ ਯਾਰ ਹੋ ਗਿਆ ਨਿਪਟ ਗਿਆ ਜਿਹੜੀ ਧੰਨਵਾਦ ਹੁਣ ਮਨ ਨੂੰ ਠੀਕ ਹੈ ਯਾਰ ਤੁਰ ਐਸਐਚਓ ਨਾਲ ਮੇਰੀ ਗੱਲ ਕਰਾਈ ਹੁਣ ਛੀ ਨੇ ਕਾ ਮੋਚੀ ਨੇ ਤਾਂ ਗੱਲ ਕਰਾਈ ਐ ਸਿੱਧਾ ਮੈਨੂੰ ਕਹਾ ਕਿ ਤੂੰ ਕੀ ਮਸਲਾ ਮੈਂ ਦੱਸਦਾ ਮੈਂ ਆਹ ਮਸਲਾ ਭਾਈ ਕੋਈ ਗ੍ਰਾਮੀਟਰ ਨਹੀਂ ਲੈ ਮੁੰਡੇ ਨੇ ਕਹਿਤਾ ਕਿ ਅਸੀਂ ਦਫਤਰੋਂ ਵੀ ਬਾਹਰ ਤੋਂ ਲੈ ਚੱਲੋ ਇੰਨੀ ਗੱਲ ਕਹਿ ਕੇ ਅਸੀਂ ਉੱਥੋਂ ਥੋੜਾ ਜਿਹਾ ਤਖਤੀਵਾ ਕਾਚੇ ਉੱਤੇ ਸੀ ਥੋੜਾ ਜਿਹਾ ਭਾਈ ਆ ਕਾਚੇ ਦਾ ਬੇਪਰਵਾਨਾ ਆ ਅੱਥੋਂ ਆ ਕੇ ਕਾਚੇ ਦਾ ਬੁਣੇਗਾ ਸੇਹਣਾ ਇਸ ਤਰ੍ਹਾਂ ਕਰਕੇ ਇਹ ਬਾਹੋਂ ਨੇ ਕਰਕੇ ਜਾਣਾ ਮੈਂ 2 ਮਹੀਨੇ ਤੇ ਨਿਕਲ ਜਾਣਾ ਠੀਕ ਹੈ ਜੀ 2 ਮਹੀਨੇ ਤੇ ਲੱਗਦਾ ਹੈ ਠੀਕ ਹੈ 2 ਮਹੀਨੇ ਜੋ ਕਰਾਈ ਤੂੰ ਅੱਜ ਮੋਚੀ ਮੈਂ ਆਜੂ ਸਰਪੀਵਾ ਆਇਆ ਨਾ ਪੁੱਛਦਾ ਐ ਨਹੀਂ ਪਤਾ ਹੁੰਦਾ ਕਿ ਇਹ ਕਹਿੰਦੇ ਜੀ ਅਸੀਂ ਇਹ ਬੰਦੇ ਆ ਕੇ ਕੋਈ ਐਚਓ ਕਰ ਲੈਣੇ ਬਸੇ ਹੋ ਲੋ ਕਰਕੇ ਨਾ ਸਾਡੀ ਗਰਦੀ ਮਸਤ ਪਵਾ ਲੈਣੇ ਪੁੱਛੋ ਹੀ ਕਰਦੇ ਅਸੀਂ ਉਹਦੇ ਚ ਮੈਂ ਨਾਲ ਦੀ ਨਾਲ ਕੰਟਰੋਲ ਰੂਮ ਤੇ ਫੋਨ ਕੀਤਾ ਮੈਂ ਦਫ਼ਤਰ ਚੱਲ ਕੇ ਤਹਾਨੂੰ ਨਹੀ ਆਇਆ ਕਰਕੇ ਆ ਨੰਬਰ ਲੱਗਿਆ ਤੇ ਆਹ ਆਹ ਸਾਰੀ ਘਟਨਾ ਬਖਰੀਏ ਵੀ ਅਸੀਂ ਉਹਨਾਂ ਦੇ ਮਗਰ ਚੌਂਕੀ ਤੱਕ ਗਏ ਆ ਚੌਂਕੀ ਤੇ ਅਸੀਂ ਆਹ ਗੱਲ ਬਾਤ ਉਹਨਾਂ ਨੂੰ ਦਿਖਾਈ ਥੋੜੇ ਚੌਂਕੀ ਕੋਲ ਉਸ ਵੇਲੇ ਫਰਾਰ ਕੀਤੀ ਹੋਈ ਹੈ ਪਟਨਾਵਾਲਾ ਤੋਂ ਬਾਅਦ ਮੈਂ ਗੱਲ ਕੀਤੀ ਐਸਪੀਟੀ ਨਾਲ ਉਹ ਕਹਿੰਦੇ ਅਸੀਂ ਮੈਡੀਕਲ ਚੱਕੀ ਤੇ ਬਿਮਾਰ ਉਸ ਤੋਂ ਬਾਅਦ ਮੈਂ ਐਸਐਸਪੀ ਨਾਲ ਗੱਲ ਕੀਤੀ ਐਸਐਸਪੀ ਬਰਨਾਲਾ ਤੁਮਾਰੀ ਮੈਂ ਧਿਆਨ ਲਿਆ ਗਾ ਮੈਂ ਕਿਹਾ ਆਇਆ ਕਰਕੇ ਆਹ ਸਾਰੀ ਗੱਲਬਾਤ ਆ ਕੱਟਣਾ ਆਹ ਆਹ ਸਾਰੀ ਪੁਲਿਸ ਦਾ ਇਹਨਾਂ ਨੂੰ ਦਿੱਤੀ ਤੁਸੀਂ ਮੁਆਜਾ ਆਗਾ ਉਹ ਕਹਿੰਦੇ ਕੋਈ ਗੱਲ ਨਹੀਂ ਅਸੀਂ ਦੇਖਦੇ ਆ ਕਾਜ ਕਰਦੇ ਆ ਫਿਰ ਉਸ ਤੋਂ ਬਾਅਦ ਮੈਂ ਸੀਨ ਚਾਰਨਾਂ ਦੇ ਨਾਲ ਇਹ ਕੱਟਿਆ ਪੂਰੀ ਤਰਤੀ ਸਾਹ ਹੁਦਿ ਚੋਕੀ ਨਾਲ ਨਾਲ ਚਲੋ ਉਸ ਤੋਂ ਬਾਅਦ ਅਸੀਂ ਸਾਰਾ ਕੁਝ ਲਿਖਾ ਕੇ ਮਤਲਬ ਸਾਰੇ ਅਫਸਰਾਂ ਨੂੰ ਦੱਸ ਕੇ ਅਸੀਂ ਪੈਂਡਰ ਨੂੰ ਆ ਜਾਂਦੇ ਜਦੋਂ ਅਸੀਂ ਪੈਂਡਰ ਨੂੰ ਉੱਤ ਤੋੜ ਲੈਣੇ ਗੱਡੀ 'ਚ ਤੱਪੇ ਕੋਲ ਨਾਕਾ ਲੱਗਿਆ ਤੱਪੇ ਕੋਲ ਨਾਕਾ ਲੱਗਿਆ ਤੇ ਅਸੀਂ ਆ ਕੇ ਉੱਥੇ ਜਦੋਂ ਉਹ ਨਾਕਾ ਤੇਨੂੰ ਹੱਥ ਮਾਰਦੇ ਤੇ ਸੀ ਗੱਡੀ ਜਦੋਂ ਅਸੀਂ ਗੱਡੀ ਰੋਕ ਕੇ ਨਾਕੇ ਮੈਂ ਪੁੱਛਿਆ ਮੈਂ ਦੱਸੋ ਕਿਵੇਂ ਰੋਕਿਆ ਕਹਿੰਦੇ ਉਹਨੂੰ ਕੋ ਪੰਜ ਮਿੰਟ 10 ਮਿੰਟ ਕਿਪਚਾਉਂ ਅਫਸਰਾਂ ਨੂੰ ਮੈਂ ਸਮਝ ਗਿਆ ਮਖਾਜੀ ਵੀ ਇਹ ਕਹਾਣੀ ਹੁ ਫੋਸ ਵਾਲੇ ਤੋਂ ਬੋਲਣ ਲੱਗਾਂ ਉਹਦੋਂ ਮੈਂ ਤੁਸੀਂ ਦੇਖਿਆ ਹਾਂ ਸਾਰਨੇ ਮੈਂ ਰਾਤ ਨੂੰ ਉਸ ਵੇਲੇ ਸ਼ਾਇਦ ਮੇਰਾ ਖਰਾਬ 10 ਪਤਾ ਟਾਈਮ 3 ਵਜੇ ਤੋਂ ਅੱਧ ਨੰਬਰ ਲਾ ਮੈਂ ਉੱਥੇ ਲੈ ਕੇ ਹੀ ਹੁੰਦਾ ਤੇ ਮੈਂ ਦੱਸਦਾ ਵੀ ਆਹ ਆਹ ਗੱਲ ਸਾਰੀ ਜਿਹੜੀ ਮੈਂ ਵਿੱਚ ਹੁਣ ਤੁਹਾਨੂੰ ਦੱਸੀ ਹੈ ਸਾਰੀ ਮੈਂ ਉਹਦੇ ਵਿੱਚ ਹੀ ਦੱਸ ਦਿੰਦਾ ਜਾਂ ਕੁਝ ਨਹੀਂ ਹੁੰਦਾ ਚਲੋ ਉਸ ਤੋਂ ਬਾਅਦ ਜਦੋਂ ਅਸੀਂ 5-7 ਮਿੰਟ ਸਾਨੂੰ ਖੜਿਆ ਨੂੰ ਹੋ ਜਾਂਦੇ ਆ ਇੰਨੇ ਤਿੰਨ ਗੱਡੀਆਂ ਪੂਸ ਲਈ ਭਰੀਆਂ ਹੋਈਆਂ ਸ਼ਬਦੀ ਸ਼ਬਦ ਸਾਨੂੰ ਆ ਕੇ ਮਤਲਬ ਕੋਈ ਦੇਖਦਾ ਵੀਡੀਓ ਵੀ ਦੇਖਾਉਂਦੇ ਐ ਕਿੱਡੀ ਬੁਰੀ ਜਾਂਦੀ ਐ ਲਾਈਵ ਹੋਇਆ ਦਾ ਸ਼ਬਦੀ ਸ਼ਬਦ ਸਾਨੂੰ ਆ ਕੇ ਚੁੱਕ ਦਿੰਦਾ ਤੇ ਆਹ ਪੱਕੇ ਮੇਰੀ ਰਾਹ ਤੀ ਜਾਂਦੀ ਐ ਐਥੇ ਮੇਰੇ ਆ ਨਿਸ਼ਾਨ ਆ ਦਿੱਤੇ ਆਹ ਐਥੇ ਗਾ ਦੇ ਮੇਰੇ ਨਿਸ਼ਾਨ ਹੈ ਹੈਗਾ ਵਰਿੰਦਰ ਸਿੰਘ ਹੌਲ ਦਾ ਕਿਉਂਕਿ ਮੈਂ ਆਉਂਦੀ ਵਰਦੀ ਪਾਈ ਸੀ ਤੇ ਮੈਂ ਨਾਈਪਰੇਖ ਪੜੀ ਵਰਿੰਦਰ ਸਿੰਘ ਹੌਲ ਦੇ ਅਸੂ ਉਹਨੇ ਐਥੇ ਮੇਰੇ ਨਾਲ ਚੁੱਕ ਖੜਾ ਉਸ ਵੇਲੇ ਗੱਡੀ ਆਵਦੀ ਆਏ ਹਾਂ ਨਹੀਂ ਰਾਸ ਸੀਗਾ ਅੰਦਰ ਦੇਖਿਆ ਕੋਈ ਤਨਾ ਬਲਾਸੋਤ ਸੀ ਕੋਈ ਕਾਨੂੰਨੀ ਕੋਈ ਕੁਛ ਨਹੀਂ ਪੁੱਛਿਆ ਉਸ ਪੱਖ ਨੇ ਚੱਲਿਆ ਸੀ ਸੀਨੀਅਰ ਅਫਸਰ ਆਉਂਦੇ ਨੇ ਉਹਨਾਂ ਨੂੰ ਲੱਗਿਆ ਕਰਦਾ ਤੁਸੀਂ ਕੀ ਕੌਫਤ ਨਹੀਂ ਕਰਦੇ ਤਿੰਨ ਗੱਡੀਆਂ ਆਈਆਂ ਤੁਹਾਨੂੰ ਦੱਸ ਰਿਹਾ ਹਾਂ ਇਨਸਪੈਕਟਰ ਕਿਹੜਾ ਸੀਗਾ ਜਿਹੜਾ ਤੁਸੀਂ ਇਨਸਪੈਕਟਰ ਦੀ ਗੱਲ ਕਰਦੇ ਹੋ ਸੀ ਇੱਕ ਨੀਲੇ ਜਿਹੇ ਪਾਕ ਵਾਲਾ ਸ਼ਾਇਦ ਗ੍ਰੇ ਕਲਰ ਦੀ ਪਾਕ ਵਾਲਾ ਕੋਈ ਇਨਸਪੈਕਟਰ ਸਰਦ ਖਾਣਾ ਹੋਣੀ ਮੈਂ ਹੈਂਡਲਿੰਗ ਕਰੀਆ ਸੈਂਦਸੂ ਸਾਰੀ ਕਹਾਣੀ ਸੁਣ ਲਓ ਇੱਕ ਨਹੀਂ ਕਰਦਾ ਪੂਰੀ ਸੁਣ ਲਓ ਕਹਿੰਦਾ ਫਿਰ ਪੁੱਛੋ ਉਸ ਤੋਂ ਬਾਅਦ ਕੀ ਹੋਇਆ ਨਾ ਉਹਨਾਂ ਨੇ ਮਤਲਬ ਕਿ ਉਹਨੇ ਬਰਿੰਦਰ ਸਿੰਘ ਜੀ ਮੈਂ ਉਹ ਡਾਕਟਰ ਖੜੇ ਤੋਂ ਇੱਕ ਉਹਦੇ ਨਾਲ ਸੀ ਜਿਹੜਾ ਸਿਵਲ ਵਰਡਨ ਉਹਨੇ ਵੀ ਇੱਥੇ ਬੱਖੀ ਚੱਲੀ ਆਖਿਰ ਮਰੇ ਘੂੜ ਘਰਾਣ ਦੀ ਸਭ ਦੀ ਬੱਜੇ ਵਾਦੀ ਆ ਮੇਰੀ ਆ ਬੱਖੀ ਵੀ ਅੰਦਰੋਂ ਕਸਾਂ ਕਰਨਾ ਸੋਜਾ ਆਵਾਜ਼ੀ ਨੂੰ ਦੇ ਸਹੀ ਆਹ ਵੇਖਦਾ ਆ ਨਾ ਇੱਥੇ ਗੋਲੀਆਂ ਲਗਾ ਕਰਕੇ آپریشن ਹੋਇਆ ਵਾ ਆ ਮੇਰੇ ਸੋਜਾ ਤਾਂ ਕਿ ਇਹ ਲੋਕੋ ਮਰੇ ਐ ਉਸ ਨੂੰ ਮਨ ਚਾ ਕੇ ਗੱਡੀ ਸਿੱਧਦੇ ਸੀਗੇ ਕਿੰਨੇ ਨਾਲ ਦੇ ਤਾਂ ਆਪ ਲੈ ਆ ਤੇ ਮੇਰੀ ਦਾਤ ਤੇ ਤਿੰਨ ਵਾਰ ਸੁਣਨ ਵਾਲਾ ਸਿੰਵਰੇ ਜੁੰਡੇ ਹੋਇਆ ਰਿਹਾ ਤੇ ਨਹੀਂ ਜਾਨੇ ਜਿਵੇਂ ਹਲਕੇ ਕੁੱਤੇ ਨਹੀਂ ਆਪਾਂ ਕਹਿੰਦੇ ਵੀ ਹਲਕੇ ਕੁੱਤੇ ਕਿਸੇ ਸਹੇ ਮਗਰ ਜਾਂ ਬਿੱਲੇ ਮਗਰ ਤੇ ਥੀੜੋੜੀ ਕਰਦੇ ਆ ਇਸ ਤਰੀਕੇ ਨਾਲ ਇਨੀ ਫਿਰਦਗੀ ਰਣ ਆਉਂਦਾ ਨੇ ਮਨ ਵਿੱਚ ਉਹ ਐਨੋਕਾ